ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਇਸ ਟਾਈਮ ਹੜ੍ਹ ਦੀ ਮਾਰ ਹੇਠ ਚੱਲ ਰਿਹਾ ਹੈ। ਬਹੁਤ ਸਾਰੀਆਂ ਸੰਸਥਾਵਾਂ ਹੜ੍ਹ ਪੀੜਤਾਂ ਲਈ ਰਾਹਤ ਤੇ ਸਮੱਗਰੀ ਲੈ ਕੇ ਪਹੁੰਚ ਰਹੀਆਂ ਨੇ। ਇਸ ਟਾਈਮ ਜੰਮੂ ਤੋਂ ਪਹੁੰਚੇ ਨੇ, ਸਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਹੜੀ ਜਗ੍ਹਾ ਤੋਂ ਆਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪ ਜੀ ਨੂੰ ਦੱਸ ਦਈਏ ਕਿ ਅਸੀਂ ਜੰਮੂ ਕਸ਼ਮੀਰ ਦੀ ਧਰਤੀ ਤੋਂ ਆਏ ਹਾਂ। ਜੰਮੂ ਕਸ਼ਮੀਰ RS PURA ਤਹਿਸੀਲ ਹੈ ਸਾਡੀ, ਸਿੰਬਲ ਕੈਂਪ, ਗੋਬਿੰਦਪੁਰਾ ਬਸਤੀ। ਸਾਰੀਆਂ ਸੰਗਤਾਂ ਦੇ ਮਿਲ ਕੇ ਅਸੀਂ ਇਹ ਜੋ ਗੁਰੂ ਨਾਨਕ ਦਾ ਫਲਸਫਾ ਹੈ ਸਾਡਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਏ, ਤੇ ਪੰਜਾਬ ਵਿੱਚ ਜੋ ਹੜ੍ਹ ਆਏ ਹਨ, ਉਹਨਾਂ ਭਾਈਆਂ ਨਾਲ, ਉਹਨਾਂ ਆਪਣੇ ਮਿੱਤਰਾਂ ਨਾਲ, ਗੁਰਸਿੱਖ ਭਰਾਵਾਂ ਨਾਲ ਅਸੀਂ ਉਹਨਾਂ ਦੇ ਇਸ ਔਖੀ ਘੜੀ ਵਿੱਚ ਖੜੇ ਹੋਣ ਲਈ ਆਏ ਹਾਂ। ਜੋ ਜੰਮੂ ਦੀਆਂ ਸੰਗਤਾਂ ਨੇ ਉਹਨਾਂ ਲਈ ਕੁਝ ਡੰਗਰਾਂ ਦੇ ਚਾਰੇ ਲਈ ਕੁਝ ਚੋਖਰ, ਕੋਈ ਸਾਬਣ, ਤੇਲ ਜਾਂ ਪਾਣੀ ਦੀ ਸੇਵਾ ਲੈ ਕੇ ਅਸੀਂ ਪਹੁੰਚੇ ਹਾਂ, ਜੋ ਕਿ ਜੰਮੂ ਦੀਆਂ ਸੰਗਤਾਂ, ਬਸਤੀ ਗੋਬਿੰਦਪੁਰਾ ਦੀਆਂ, ਸਿੰਬਲ ਕੈਂਪ ਦੀਆਂ, ਮੱਖਣਪੁਰ ਦੀਆਂ ਸੰਗਤਾਂ ਸਾਰੀਆਂ ਨੇ ਅੱਜ ਦੋ ਤਿੰਨ ਦਿਨ ਤੋਂ ਉੱਥੇ ਸੇਵਾ ਕਰਕੇ ਅਸੀਂ ਦੋ ਟਰੱਕ ਅਤੇ ਚਾਰ ਪੰਜ ਗੱਡੀਆਂ ਆਪੇ ਲੈ ਕੇ, ਇਹ ਸਾਡੇ ਵਲੰਟੀਅਰ ਹਨ ਸਾਰੇ ਜੋ ਸਾਡੇ ਨਾਲ ਆਏ ਹਨ ਜੰਮੂ ਤੋਂ।
ਕੀ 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 ਸਮੱਗਰੀ ਲੈ ਕੇ ਪਹੁੰਚੇ ਹੋ?
ਅਸੀਂ ਪੁੱਛਿਆ ਡੰਗਰਾਂ ਦੇ ਚ- ਚੋਖਰ, ਡੰਗਰਾਂ ਦੇ ਚੋਖਰ ਲੈ ਕੇ ਆਏ ਹਾਂ। ਪਾਣੀ ਹੈ, ਪੇਸਟਾਂ ਹਨ, ਸਾਬਣ ਹੈ, ਓਡੋਮਾਸ ਹੈ, ਜਾਲੀਆਂ ਹਨ, ਵ- ਕੱਪੜੇ ਹਨ, ਥੋੜੇ ਬਹੁਤ ਕੱਪੜੇ ਹਨ, ਮੱਛਰਦਾਨੀਆਂ ਹਨ, ਤਰਪਾਲ ਹਨ, ਜੋ ਸਾਡੀਆਂ ਉੱਥੇ ਸੰਗਤ ਬਿਸ- ਬਿਸਕਟ ਵਗੈਰਾ, ਮਤਲਬ ਡਰਾਈ ਡਰਾਈ ਕਾਫੀ ਸਮਾਨ ਹੈ ਸਾਡੇ ਕੋਲ ਡੰਗਰਾਂ ਵਾਸਤੇ, ਪਾਣੀਆਂ ਵਾਸਤੇ ਹੈ।
ਬਿਸਕਟ ਵਗੈਰਾ, ਕੈਂਡਲ, ਮਾਚਸਾਂ।
ਇਹ ਬੜੀ ਵੱਡੀ ਗੱਲ ਹੁੰਦੀ ਹੈ ਜੀ, ਇੱਕ ਪੰਜਾਬੀ ਪੰਜਾਬੀ ਦਾ ਹੱਥ ਫੜਦਾ। ਤੁਸੀਂ ਜੰਮੂ ਕਸ਼ਮੀਰ ਤੋਂ ਚੱਲ ਕੇ ਪੰਜਾਬ ਦੇ ਹੜ੍ਹ ਮਾਰ ਦੇ ਇਲਾਕੇ ਵਿੱਚ ਆਏ ਹੋ, ਬਹੁਤ ਵੱਡੀ ਗੱਲ।
ਹੁਣ ਅਸੀਂ ਤੁਹਾਡੇ ਮੀਡੀਆ ਰਾਹੀਂ ਇਹ ਸਾਰੀਆਂ ਇੱਥੇ ਦੀਆਂ ਜੋ ਸੰਸਥਾਵਾਂ ਹਨ ਜਾਂ ਇੱਥੇ ਜੋ ਕਰਿੰਦੇ ਹਨ, ਕਿਉਂਕਿ ਅਸੀਂ ਜੰਮੂ ਤੋਂ ਆਏ ਹਾਂ, ਅਸੀਂ ਇੱਥੇ ਰੁਕੇ ਤਾਂ ਹੈ ਕਿ ਲੋਕਾਂ ਤੋਂ ਪੁੱਛ ਲਈਏ ਜੋ ਸਾਡੀ ਸਮੱਗਰੀ ਹੈ, ਜੋ ਜੰਮੂ ਦੇ ਲੋਕਾਂ ਨੇ ਸਾਨੂੰ ਭਰੋਸਾ ਕਰਕੇ ਦਿੱਤੀ ਹੈ, ਕਿਉਂਕਿ ਇਹ ਜੋ ਸਮੱਗਰੀ ਹੈ ਇਹ ਹਰ ਕਿਸੇ ਦੇ ਦਸਵੰਧ ਵਿੱਚੋਂ ਆਈ ਹੈ।
ਜੀ।
ਉਹਨਾਂ ਨੇ ਸਾਡੇ ਤੇ ਭਰੋਸਾ ਕੀਤਾ, ਅਸੀਂ ਸੋਚਦੇ ਹਾਂ ਕਿ ਇਹ ਉਹਨਾਂ ਹੱਥਾਂ ਵਿੱਚ ਜਾਏ ਜਿਨ੍ਹਾਂ ਤੋਂ ਅਜੇ ਤੱਕ ਕੋਈ ਨਹੀਂ ਪੁੱਜਿਆ, ਜਿਨ੍ਹਾਂ ਤੋਂ ਜ਼ਰੂਰਤ ਹੈ।
ਇੱਕ ਤਾਂ ਅਸੀਂ ਅਸੀਂ ਤੁਹਾਨੂੰ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਵੀ ਲੋਕ ਕਈ ਸੋਸ਼ਲ ਮੀਡੀਆ ਤੇ ਵਾਇਰਲ ਕਰਦੇ ਨੇ ਵੀਡੀਓ ਵੀ ਜਿਨ੍ਹਾਂ ਕੋਲ ਖਾਣਾ ਮਤਲਬ ਪਹੁੰਚ ਗਿਆ ਨਾ, ਉਹ ਵੀ ਸਟੋਰ ਕਰ ਰਹੇ ਨੇ। ਪਰ ਇਹ ਚੀਜ਼ ਹੈ ਵੀ ਮਤਲਬ ਪਿੰਡ ਦੇ ਕਿਸੇ ਮੇਨ ਬੰਦੇ ਕੋਲ ਪੁੱਛਿਆ ਜਾਵੇ ਕਿਹਨੂੰ ਜ਼ਰੂਰਤ ਹੈ।
ਸਟੋਰ ਕਰ ਰਹੇ ਹਨ, ਬਿਲਕੁਲ ਬਿਲਕੁਲ। ਇਹ ਭਾਈ ਸਾਹਿਬ, ਤੁਹਾਡੀ ਗੱਲ ਇਹ ਬਿਲਕੁਲ ਸੱਚ ਹੈ, ਕਿਉਂਕਿ ਅਸੀਂ ਵੀ ਸੋਸ਼ਲ ਮੀਡੀਆ ਨਾਲ ਦੇਖਦੇ ਆਏ ਹਾਂ, ਪਰ ਬੜੇ ਮਾੜੇ ਹਾਲਾਤ ਹਨ ਇਹਨਾਂ ਇਸ ਦੌਰ ਵਿੱਚ। ਜੋ ਬੰਦਾ ਇਹ ਸੋਚ ਕੇ ਕਿ ਆਪਣੇ ਰਾਸ਼ਨ ਇਕੱਠਾ ਕਰੇ, ਇੱਕ ਬੰਦੇ ਕੋਲ ਪਾਣੀ ਵੀ ਨਹੀਂ ਹੈ, ਉਸ ਕੋਲ ਰਾਸ਼ਨ ਖਾਣ ਨੂੰ ਨਹੀਂ ਹੈ, ਬੱਚੇ ਫਸੇ ਹਨ, ਪਾਣੀ ਵਿੱਚ ਹਨ।
ਜੀ।
ਇਸ ਕਰਕੇ ਅਸੀਂ ਇਹ ਇੱਥੇ ਦੀ ਅਮ, ਮਤਲਬ ਇਹ ਕਰ ਰਹੇ ਹਾਂ ਕਿ ਹਰ ਹਰ ਘਰ ਜਾਈਏ, ਸਿਰਫ ਸਾਨੂੰ ਸਿਹਤ ਚਾਹੀਦੀ ਹੈ ਥੋੜੀ। ਜਿਸ ਘਰ ਵਿੱਚ ਨਹੀਂ ਹੈ, ਸਾਡੇ ਕੰਟੈਕਟ ਨੰਬਰ ਲੈ ਲੈਣ, ਸਾਨੂੰ ਦੱਸਣ। ਉਸ ਵਾਸਤੇ ਸਾਨੂੰ ਬੇਸ਼ੱਕ ਕਿੱਥੇ ਰੁਕਣਾ ਵੀ ਪਵੇ, ਅਸੀਂ ਆਪਣੇ ਹੱਥੀਂ ਸਭ ਕੁਝ ਇਹ ਸੰਗਤਾਂ ਤੋੜੀ ਪਹੁੰਚਾ ਕੇ ਜਾਵਾਂਗੇ।
ਪੰਜਾਬ ਦਾ ਬੜਾ ਵੱਡਾ ਦੇਣ ਹੈ ਸਾਡੇ ਤੇ, ਅਸੀਂ ਉਹਨਾਂ ਦੇਣ ਨਹੀਂ ਦੇ ਸਕਦੇ, ਪਰ ਜੋ ਵੀ ਸੰਗਤਾਂ ਦੇ ਤਿਲ ਫੁੱਟਣ ਉਹ ਲੈ ਕੇ ਅਸੀਂ ਇਹਨਾਂ ਕੋਲ ਪਹੁੰਚੇ ਹਾਂ।
ਜੀ ਜੀ
ਉਮੀਦ ਹੈ ਕਿ ਪੰਜਾਬ ਦੀ ਸੰਗਤ ਸਾਨੂੰ ਕਬੂਲ ਕਰੇਗੀ ਅਤੇ ਸਹੀ ਹੱਥਾਂ ਵਿੱਚ ਪੁੱਜੇ, ਇਹੋ ਸਾਡੀ ਮਨਸਾ ਹੈ। ਇਹ ਸਾਰੀ ਸੰਗਤ ਜੰਮੂ ਕਸ਼ਮੀਰ ਦੀ, ਉਹ ਵਲੰਟੀਅਰ ਹਨ, ਕੁਝ ਮੁਲਾਜ਼ਮ ਹਨ, ਕੁਝ ਇਸ ਤਰ੍ਹਾਂ ਕਰਕੇ ਸਾਰਿਆਂ ਦੀ ਇਹੀ ਹੈ ਕਿ ਸਹੀ ਹੱਥ ਵਿੱਚ ਪੁੱਜੇ।
ਜੰਮੂ। ਕੋਈ ਸੰਸਥਾ ਦਾ ਨਾਮ ਹੈ ਕੋਈ ਬਣਾਇਆ ਜੀ?
ਸੰਸਥਾ ਦੇਖੋ ਜੀ, ਇਹ ਸੰਸਥਾ ਦਾ ਨੇ ਮੀਰੀ ਪੀਰੀ, ਮੀਰੀ ਪੀਰੀ ਸਾਡੀ ਇੱਕ ਸੰਸਥਾ ਹੈ,
ਸਾਧ ਸੰਗਤ
ਜੀ ਜੀ
ਉਹ ਵੀ ਵੀਰ ਜੁੜੇ ਹਨ, ਲੋਕਲ ਵੀ ਜੁੜੇ ਹਨ, ਕਿਉਂਕਿ ਇਹ ਇਸੀ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹਨ, ਗੁਰਦੁਆਰਾ ਸਿੰਘ ਸਭਾ ਮੱਖਣਪੁਰਾ ਸਾਡਾ,
ਗੁਰਦੁਆਰਾ ਪ੍ਰਬੰਧਕ ਕਮੇਟੀਆਂ
ਜੀ।
ਗੁਰਦੁਆਰਾ ਸਿੰਘ ਸਭਾ ਰੇਲਵੇ ਪਟੜੀ ਹੈ, ਗੁਰਦੁਆਰਾ ਸਿੰਘ ਗੋਬਿੰਦਪੁਰਾ ਬਸਤੀ ਹੈ, ਸਮੁੱਚੀ ਸੰਗਤ, ਸਮੁੱਚੀ ਸੰਗਤ ਹੈ।
ਜੰਮੂ ਕਸ਼ਮੀਰ ਲਾ ਲਓ।
ਅਸੀਂ ਇੱਕ ਨੂੰ ਨਹੀਂ, ਕਿਉਂਕਿ ਅਸੀਂ ਦੇਣ ਆਏ ਹਾਂ। ਇਹ ਸੰਗਤਾਂ ਦਾ ਬਹੁਤ ਬੜਾ ਸਹਿਯੋਗ ਹੈ। ਤੁਹਾਨੂੰ ਅੱਜ ਦੀ ਚਾਰ ਦਿਨ ਤੋਂ ਅਸੀਂ ਸਾਰੇ ਸੰਗਤਾਂ ਨੂੰ ਬੇਨਤੀ ਕੀਤੀ, ਉਹਨਾਂ ਸਾਡੇ ਗੁਰਦੁਆਰਾ ਸਾਹਿਬ ਪਹੁੰਚਾਏ ਤੇ ਉਹਨਾਂ ਤੋਂ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ।
ਸੋ ਇਹ ਸਨ ਜੰਮੂ ਕਸ਼ਮੀਰ ਤੋਂ ਆਈਆਂ ਹੋਈਆਂ ਸੰਗਤਾਂ, ਸਿੱਖ ਸੰਸਥਾਵਾਂ, ਜੋ ਕਿ ਹੜ੍ਹ ਪੀੜਤਾਂ ਲਈ ਸਮੱਗਰੀ ਲੈ ਕੇ ਪਹੁੰਚੇ ਹਨ। ਇਹਨਾਂ ਦਾ ਕਹਿਣਾ ਹੈ ਕਿ ਜੋ ਵੀ ਸਮੱਗਰੀ ਪਹੁੰਚੀ ਹੈ, ਉਹ ਸਹੀ ਹੱਥਾਂ ਵਿੱਚ ਪਹੁੰਚੇ। ਦੇਖਦੇ ਰਹੋ KALANAUR POST। ਧੰਨਵਾਦ ਜੀ।